ਮੋਟਰਸਾਈਕਲ ਦੇ ਪਿੱਛੇ ਜੋ ਰੇੜੇ ਲਗਾ ਲੈਂਦੇ ਆ, ਤੇ ਉਹਦਾ ਤੁਹਾਡੇ ਕੰਮ ਤੇ ਕਿੰਨਾ ਕੁ ਇਫੈਕਟ ਪਿਆ?
ਕੰਮ ਦੇ ਉੱਤੇ ਪੂਰਾ ਅਸਰ ਪੈਂਦਾ ਜੀ। ਸਾਢੇ ਸੱਤ ਘੰਟੇ ਮੈਂ ਤੁਹਾਨੂੰ ਵੀ ਸੈਂਟਰ ਵੱਲੋਂ ਬਿੱਲ ਪਾਸ ਹੋਇਆ ਹੈ ਵਾਜਪਾਈ ਸਰਕਾਰ ਵੇਲੇ, ਅਸੀਂ ਉਹ ਵਜਨ ਦੇ ਵਿੱਚ ਵਿੱਚ ਰਹਿੰਦੇ ਆ। ਰਾਹਾਂ ਦੇ ਵਿੱਚ ਕਈ ਥਾਈਂ ਪੁੱਛਦੇ ਨੇ ਬਈ ਵਜਨ ਕਿੰਨਾ ਵਾ, ਤੇ ਇਹ ਇੰਨਾ ਵਜਨ ਮੋਟਰ ਦੇ ਰੇਹੜੇ ਵਾਲੇ ਪਾ ਕੇ ਲੈ ਜਾਂਦੇ ਆ। ਰੇਹੜੇ ਦਾ ਗੇੜਾ ਮਤਲਬ ਇਹ ਲੈ ਜਾਂਦੇ ਆ।
ਟਰੱਕ ਵਗੈਰਾ ਆ ਗਿਆ, ਉਹਦੇ ਨਾਲ ਤੁਹਾਡੇ ਕੰਮ ਦੇ ਵਿੱਚ ਕਿੰਨਾ ਕੁ ਜ਼ਿਆਦਾ ਫਰਕ ਪਿਆ?
ਘੋੜੇ ਰੇੜੇ ਬਈ ਹਾਥੀ ਔਰ ਟਰੱਕ ਟੈਂਪੂਆਂ ਨਾਲ ਕੋਈ ਫਰਕ ਨਹੀਂ ਜੀ ਪਿਆ। ਜਿਹੜਾ ਮੋਟਰਸਾਈਕਲ ਵਾਲਾ ਰੇੜਾ ਬਣਾਤਾ, ਇਹਦੇ ਨਾਲ ਸਾਡਾ ਬਹੁਤ ਜ਼ਿਆਦਾ ਰੁਜ਼ਗਾਰ ਮਾਰਿਆ ਗਿਆ ਜੀ। ਸਾਨੂੰ ਤਾਂ ਭੁੱਖੇ ਮਰਨ ਤੇ ਲਿਆਤਾ ਇਹਨਾਂ ਨੇ। ਬਹੁਤ ਜ਼ਿਆਦਾ ਮੰਦਾ ਹਾਲ ਹੈ ਜੀ ਸਾਡਾ।
ਪਹਿਲੇ ਸਰ ਜਦੋਂ ਇਹ ਚੀਜ਼ਾਂ ਨਹੀਂ ਸੀਗੀਆਂ, ਉਦੋਂ ਤੁਹਾਡਾ ਕੰਮ ਕਿੱਦਾਂ ਸੀ?
ਉਦੋਂ ਸਾਡਾ ਕੰਮ ਠੀਕ ਸੀਗਾ ਜੀ। ਜਿੱਦਾਂ ਦਾ ਮੋਟਰਸਾਈਕਲ ਵਾਲਾ ਰੇੜਾ ਆ ਗਿਆ, ਉਦੋਂ ਦਾ ਸਾਡਾ ਰੁਜ਼ਗਾਰ ਸਾਰੇ ਘੋੜੇ ਰੇੜਿਆਂ ਦਾ ਮਾਰਿਆ ਗਿਆ।
ਤੇ ਇਹਦੀ ਕੰਪਲੇਂਟ ਵਗੈਰਾ ਕਿਤੇ ਵੀ ਨਹੀਂ ਕੀਤੀ?
ਨਹੀਂ, ਅਸੀਂ ਅਸੀਂ ਹੁਣ ਕੰਪਲੇਂਟ ਕੀ ਕਰੀਏ, ਕਿਸੇ ਦੀ ਗੱਲ ਸੁਣਨੀ ਕਿਸੇ।
ਜਿਹੜੇ ਆ ਲੋਕ ਜੋ ਸਮਾਨ ਉਹਨਾਂ ਨੂੰ ਦਿੰਦੇ ਆ, ਉਹਨਾਂ ਦੇ ਨਾਲ ਕਦੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੋਵੇ, ਉਹਨਾਂ ਨਾਲ ਕਦੀ ਬਹਿਸ ਹੋਈ ਹੋਵੇ ਇਸ ਮੁੱਦੇ ਤੇ?
ਜੇ ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਫਿਰ ਤਾਂ ਸਾਡਾ ਗੇੜ ਜਮੇ ਨਹੀਂ ਲੱਗਣਾ, ਫਿਰ ਤਾਂ ਕੰਮ ਹੀ ਨਹੀਂ ਸਾਡਾ ਚੱਲਣਾ।
ਉਹੀ ਤਾਂ ਕੰਮ ਦਿੰਦੇ ਜੀ ਇਹਨਾਂ ਨੂੰ ਵੀ ਤੇ ਸਾਨੂੰ ਵੀ ਜੀ। ਜੇ ਅਸੀਂ ਉਹਨਾਂ ਨਾਲ ਹੀ ਮਤਲਬ ਏਦਾਂ ਪੁੱਛਾਂ ਗਿੱਛਾਂਗੇ, ਉਹਨਾਂ ਨੇ ਕਹਿਣਾ ਹੈਗਾ ਬਈ ਸਾਡੇ ਤਾਂ ਆਪਣੇ ਘੱਟ ਤੋਂ ਘੱਟ ਰੇਟ ਦੇ ਵਿੱਚ ਆਪਣੇ ਪਾਰਟੀਆਂ ਵਾਲੇ ਜਾਂਦੇ ਹੈਗੇ ਆ। ਜੇ ਘੱਟ ਰੇਟ ਦੇ ਵਿੱਚ ਕਿਰਾਏ ਤੇ ਜੇ ਅਸੀਂ ਮਤਲਬ ਉਹ ਲੈ ਕੇ ਜਾਣਗੇ ਤਾਂ ਪਹਿਲ ਉਹਨਾਂ ਦੀ ਹੋਣਗੇ ਜੀ।
ਤੁਸੀਂ ਦੇਖ ਰਹੇ ਹੋ the city headline ਤੇ ਮੈਂ ਅਲੀਸ਼ਾ। ਜਿੱਥੇ ਟੈਕਨੋਲੋਜੀ ਨੇ ਇੰਨੀ ਜ਼ਿਆਦਾ ਤਰੱਕੀ ਕਰ ਲਿੱਤੀ ਹੈ, ਮੋਟਰਸਾਈਕਲ ਤੇ ਜੋ ਹੈ ਛੋਟਾ ਹਾਥੀ ਦੀ ਗੱਲ ਕਰੀਏ, ਟਰੱਕ ਦੀ ਗੱਲ ਕਰੀਏ, ਜੋ ਕਿ ਬਹੁਤ ਈਜ਼ੀਲੀ ਸਮਾਨ ਜੋ ਹੈ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੱਕ ਲੈ ਕੇ ਜਾ ਸਕਦੀ ਹੈ ਬੜੀ ਹੀ ਆਸਾਨੀ ਨਾਲ। ਉੱਥੇ ਹੀ ਜੇ ਗੱਲ ਕਰਾਂਗੇ ਜੋ ਜੋ ਘੋੜਿਆਂ ਤੇ ਰੇੜਿਆਂ ਤੇ ਸਮਾਨ ਲੱਦਦੇ ਨੇ ਤੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਲੈ ਕੇ ਜਾਂਦੇ ਨੇ, ਉਹਨਾਂ ਦੇ ਕੰਮ ਤੇ ਬਹੁਤ ਜ਼ਿਆਦਾ ਇਫੈਕਟ ਜੋ ਕਿ ਹੈ ਟੈਕਨੋਲੋਜੀ ਨੇ, ਆਟੋਮੋਬਾਈਲਸ ਨੇ ਪਾਇਆ ਹੈ। ਉਹਨਾਂ ਨਾਲ ਹੀ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਉਹਨਾਂ ਦੇ ਕੰਮ ਦੇ ਵਿੱਚ ਕਿੰਨਾ ਕੁ ਇਫੈਕਟ ਪਿਆ ਹੈ, ਕਿੰਨੀ ਕੁ ਜੋ ਹੈ ਤਬਦੀਲੀ ਆਈ ਹੈ ਆਟੋਮੋਬਾਈਲਸ ਦੇ ਆਉਣ ਦੇ ਨਾਲ। ਗੱਲਬਾਤ ਕਰਦੇ ਹੋਏ ਜਾਣਾ। ਸਰ, ਤੁਸੀਂ ਕਿਹੜਾ ਬਿਜ਼ਨਸ ਕਰਦੇ ਹੋ? ਛੋਟੇ ਹਾਥੀ ਦਾ?
ਨਹੀਂ, ਅਸੀਂ ਤਾਂ ਵੱਡੀ ਗੱਡੀ ਤੇ ਕਰਦੇ ਜੀ।
ਵੱਡੀ ਗੱਡੀ ਹੈ ਤੁਹਾਡੇ ਕੋਲ, ਤੇ ਤੁਹਾਡੇ ਉੱਤੇ, ਤੁਹਾਡੇ ਕੰਮ ਦੇ ਉੱਤੇ ਇਫੈਕਟ ਪਿਆ ਵਾ ਉਹਨਾਂ ਜੋ ਮੋਟਰਸਾਈਕਲ ਦੇ ਉੱਤੇ ਪਿੱਛੇ ਜਗਾੜੂ ਕੰਮ ਕਰਦੇ ਆ?
ਹਾਂਜੀ ਹਾਂਜੀ, ਪਿਆ ਜੀ।
ਕਿੰਨਾ ਕੁ ਇਫੈਕਟ ਪਿਆ ਸਰ?
ਇਹ ਤਾਂ ਘੱਟੋ ਘੱਟ ਵੀ ਪਚਾਸੀ ਪਰਸੈਂਟ ਪਿਆ ਹੋਇਆ।
ਪਚਾਸੀ ਪਰਸੈਂਟ ਕਿੰਨੇ ਟਾਈਮ ਤੋਂ?
ਇਹ ਹੋ ਗਏ ਹੋਣਗੇ ਤਿੰਨ ਸਾਲ ਤੋਂ ਵੀ ਵੱਧ ਹੋ ਗਏ।
ਤਿੰਨ ਸਾਲ ਤੋਂ ਬਾਅਦ ਜੋ ਹੈ ਤੁਸੀਂ ਇਸ ਸਮੱਸਿਆ ਦੇ ਨਾਲ ਜੋ ਹੈ ਜੂਝਦੇ ਪਏ ਆਪਾਂ ਕਹਿ ਸਕਦੇ ਹਾਂ। ਕਿੰਨੇ ਟਾਈਮ ਤੋਂ ਗੇੜਾ ਨਹੀਂ ਲਾਇਆ?
ਤੁਸੀਂ ਦੇਖ ਲਓ ਵੀ ਹਫ਼ਤੇ 'ਚ ਇੱਕ ਲੱਗਦਾ।
ਹਫ਼ਤੇ 'ਚ ਇੱਕ ਗੇੜਾ, ਤੇ ਫਿਰ ਸਰ ਔਖਾ ਨਹੀਂ ਹੁੰਦਾ ਏਦਾਂ?
ਔਖਾ ਤਾਂ ਹੁਣ ਮਜਬੂਰੀ ਆ।
ਮਜਬੂਰੀ ਹੈ। ਸਰ, ਆਹ ਜਿਹੜਾ ਇਲੀਗਲ ਕਹਿ ਰਿਹਾ ਕਿ ਇਹ ਇਲੀਗਲ ਕੰਮ ਹੈ, ਕਿ ਉਹਨਾਂ ਕੋਲ ਨਾ ਕੋਈ ਪਰਮਿਟ ਹੈ ਨਾ ਕੋਈ ਕਾਗਜ਼ ਹੈ ਕਿ ਇਸ ਮੋਟਰਸਾਈਕਲ ਦੇ ਉੱਤੇ ਸਮਾਨ ਢੋ ਸਕਣ, ਤੇ ਇਹਦੀ ਕੰਪਲੇਂਟ ਵਗੈਰਾ ਕਿਤੇ ਵੀ ਨਹੀਂ ਕੀਤੀ?
ਨਹੀਂ, ਅਸੀਂ ਅਸੀਂ ਹੁਣ ਕੰਪਲੇਂਟ ਕੀ ਕਰੀਏ ਜੀ, ਕਿਸੇ ਦੀ ਗੱਲ ਸੁਣਨੀ ਕਿਸੇ ਨੇ।
ਟਰਾਈ ਵੀ ਨਹੀਂ ਕੀਤਾ ਕਿਤੇ?
ਨਹੀਂ ਨਹੀਂ, ਟਰਾਈ ਨਹੀਂ ਕਰਿਆ ਅਸੀਂ।
ਅੱਛਾ ਸਰ, ਤੁਸੀਂ ਚਾਹੁੰਦੇ ਹੋ ਕਿ ਇਹ ਸਭ ਚੀਜ਼ਾਂ ਬੰਦ ਹੋਣ?
ਅਸੀਂ ਔਨ ਅਸੀਂ ਕਹਿੰਦੇ ਆ ਜਿਹੜੇ ਲੀਗਲ ਆ ਉਹ ਚੱਲਣ, ਜਿਹੜੀ ਅਨਲੀਗਲ ਆ ਨਾ ਚੱਲਣ।
ਹੂੰ ਲੀਗਲ ਨਾ ਚੱਲਣ, ਬਿਲਕੁਲ। ਅਹ ਇਹਨਾਂ ਕੋਲ ਕੋਈ ਪਰਮਿਟ ਨਹੀਂ ਹੈ, ਕੋਈ ਕਾਗਜ਼ ਪੱਤਰ ਨਹੀਂ ਹੈਗੇ।
ਜਿਹਨਾਂ ਕੋਲ ਨਹੀਂ ਹੈਗਾ ਉਹ ਉਹ ਬੰਦ ਕਰ ਦੇਣੇ ਚਾਹੀਦੇ।
ਬੰਦ ਕਰ। ਠੀਕ ਹੈ ਸਰ। ਸਰ, ਜਿਹੜੇ ਆ ਲੋਕ ਜੋ ਸਮਾਨ ਉਹਨਾਂ ਨੂੰ ਦਿੰਦੇ ਆ, ਉਹਨਾਂ ਦੇ ਨਾਲ ਕਦੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੋਵੇ, ਉਹਨਾਂ ਨਾਲ ਕਦੀ ਬਹਿਸ ਹੋਈ ਹੋਵੇ ਇਸ ਮੁੱਦੇ ਤੇ?
ਜੇ ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਫਿਰ ਤਾਂ ਸਾਡਾ ਗੇੜ ਜਮਾ ਹੀ ਨਹੀਂ ਲੱਗਣਾ, ਫਿਰ ਤਾਂ ਕੰਮ ਹੀ ਨਹੀਂ ਸਾਡਾ ਚੱਲਣਾ।
ਵੈਸੇ ਤਾਂ ਇਹ ਚੱਲਣਾ ਹੀ ਨਹੀਂ ਚਾਹੀਦਾ
ਕੰਮ ਹੀ ਨਹੀਂ ਚੱਲਣਾ।
ਕਿਉਂਕਿ ਉਹੀ ਉਹੀ ਤਾਂ ਕੰਮ ਦਿੰਦੇ ਜੀ ਇਹਨਾਂ ਨੂੰ ਵੀ ਤੇ ਸਾਨੂੰ ਵੀ ਜੀ। ਜੇ ਅਸੀਂ ਉਹਨਾਂ ਨਾਲ ਹੀ ਮਤਲਬ ਏਦਾਂ ਪੁੱਛਾਂ ਗਿੱਛਾਂਗੇ, ਉਹਨਾਂ ਨੇ ਕਹਿਣਾ ਹੈਗਾ ਬਈ ਸਾਡੇ ਤਾਂ ਆਪਣੇ ਘੱਟ ਤੋਂ ਘੱਟ ਰੇਟ ਦੇ ਵਿੱਚ ਆਪਣੇ ਪਾਰਟੀਆਂ ਵਾਲੇ ਜਾਂਦੇ ਹੈਗੇ ਆ। ਜੇ ਘੱਟ ਰੇਟ ਦੇ ਵਿੱਚ ਕਿਰਾਏ ਤੇ ਜੇ ਅਸੀਂ ਮਤਲਬ ਉਹ ਲੈ ਕੇ ਜਾਣਗੇ ਤਾਂ ਪਹਿਲ ਉਹਨਾਂ ਦੀ ਹੋਣਗੇ ਜੀ।
ਬਿਲਕੁਲ।
ਅਸੀਂ ਜਿਵੇਂ ਹੁਣ ਸਾਡੀ ਗੱਡੀਆਂ ਹੈਗੀਆਂ, ਸਾਡੀ ਗੱਡੀਆਂ ਵੱਡੀਆਂ ਹੈਗੀਆਂ, ਸਾਡਾ ਤੇਲ ਵੀ ਵੱਧ ਖਾਣਾ ਜੀ, ਖ- ਖਰਚੇ ਵੱਧ ਆ ਜੀ ਇਹਨਾਂ ਦੇ।
ਪੰਦਰਾਂ ਪੰਦਰਾਂ ਲੱਖ ਰੁਪਇਆ ਗੱਡੀਆਂ ਦੇ ਲਾਇਆ ਹੋਇਆ।
ਅਸੀਂ ਜਿਵੇਂ ਹੁਣ ਅਸੀਂ ਪੰਜ ਹਜ਼ਾਰ ਰੁਪਏ ਕਿਰਾਇਆ ਮੰਗ ਲਿਆ ਜੀ, ਉਹਨਾਂ ਨੇ ਦੋ ਹਜ਼ਾਰ ਰੁਪਏ ਚਲੇ ਜਾਣਾ ਜੀ। ਉਹ ਪਾਰਟੀ ਨੂੰ ਤਾਂ ਇਹ ਫਾਇਦਾ ਜੀ, ਜਿਹਦੇ ਘੱਟ ਤੋਂ ਘੱਟ ਰੇਟ ਤੇ ਗੱਡੀ ਮਿਲਦੀ ਅਗਲਾ ਉਹ ਉਹ ਲਊਗਾ ਜੀ ਪਹਿਲਾਂ। ਪਰ ਸ਼ਾ- ਬਾਕੀ ਜਿਹੜੇ ਦੁਕਾਨਾਂ ਵਾਲੇ ਹੈਗੇ ਜੀ, ਦੁਕਾਨਾਂ ਵਾਲੇ ਨੂੰ।
ਬਾਕੀ ਇਹ ਬਣੇ ਤਾਂ ਸੀਗੇ ਜੀ ਪੱਠੇ ਢੋਣ ਲਈ।
ਕਿਵੇਂ?
ਇਹ ਜ਼ਿਮੀਂਦਾਰਾਂ ਨੇ ਬਣਵਾਏ ਸੀ ਪੱਠੇ ਢੋਣ ਲਈ, ਇਹ ਕੰਮ ਕਰਨ ਲੱਗੇ ਹੁਣ ਇਹ ਦੇਖ ਲਓ ਤੁਹਾਡੇ ਲ- ਹਾਂ, ਮਾਰਕੀਟ 'ਚ ਇਹ ਚੱਕਰ ਆ।
ਅੱਛਾ ਜੀ। ਇਹ ਮਾਰਕੀਟ ਚ ਉਤਰ ਗਏ। ਅੱਛਾ।
ਵੈਸੇ ਤਾਂ ਮੋਟਰਸਾਈਕਲ ਜਿਹੜਾ ਬਣਿਆ ਸੀ ਇਹ ਸਵਾਰੀ ਢੋਣ ਲਈ ਬਣਿਆ ਸੀ।
ਇਹ ਲੋਡ ਹੀ ਨਹੀਂ ਹੈਗਾ ਬਣਿਆ ਜਿਹੜਾ ਮੋਟਰਸਾਈਕਲ, ਇਹ ਲੋਡ ਹੀ ਨਹੀਂ ਹੈਗਾ ਚਲਾਉਣ ਜਿੱਥੇ ਮੋਟਰਸਾਈਕਲ ਜਿਹੜਾ ਬਣਿਆ ਵਾ।
ਹਾਂਜੀ, ਹਾਂ,
ਹੂੰ।
ਇਹ ਜੇ ਹੁਣ ਪਹਿਲਾਂ ਘੋੜੇ ਰੇੜੇ ਸੀ, ਗ- ਛੋਟੇ ਹਾਥੀ ਸੀ, ਇਹਨਾਂ ਨੂੰ ਸਭ ਨੂੰ ਗੇੜਾ ਮਿਲਦਾ ਸੀ। ਹੁਣ ਇੱਕ ਰੇੜੇ ਇੱਕ ਇੱਕ ਨੇ ਦਸ ਚਾਰ ਚਾਰ ਪੰਜ ਪੰਜ ਮੋਟਰਸਾਈਕਲ ਰੇੜੇ ਬਣਾਏ ਆ। ਬੰਦੇ ਅੱਧੇ ਅੱਧੇ ਤੇ ਰੱਖ ਕੇ ਕੰਮ ਚਲਾਈ ਜਾਂਦੇ ਆ ਆਪਦਾ। ਅੱਧਾ ਉਹਨੂੰ ਦੇ ਦਿੰਦੇ ਆ, ਅੱਧਾ ਤੇਲ ਦਾ ਖਰਚਾ, ਅੱਧਾ ਬਾਹਰ ਦਾ ਖਰਚਾ ਪਾ ਲੈਂਦੇ ਆ। ਹੁਣ ਇਹਨਾਂ ਨੂੰ ਗੱਡੀ ਵਾਲਿਆਂ ਨੂੰ ਗੇੜਾ ਹੀ ਨਹੀਂ ਮਿਲਦਾ। ਜਿੱਥੇ ਤਿੰਨ ਟਨ ਮਾਲ ਆ, ਉੱਥੇ ਇਹ ਚਾਰ ਮੋਟਰਸਾਈਕਲਾਂ ਤੇ ਪਾ ਕੇ ਲੈ ਜਾਂਦੇ ਆ ਆਰਾਮ ਨਾਲ।
ਤੇ ਇੱਥੇ ਇੱਕ ਗੇੜਾ ਉਹਨਾਂ ਦੇ।
ਤੇ ਹੁਣ ਦੂਜੇ ਨੂੰ ਦੂਜੇ ਨੂੰ ਕਿੱਥੇ ਪੁੱਛੂਗਾ ਜਿਹਨੇ ਦੋ ਹਜ਼ਾਰ ਮੰਗਿਆ, ਤੇ ਜਿੱਥੇ ਪੰਦਰਾਂ ਸੌ ਕੰਮ ਹੋ ਜਾਂਦਾ ਇਹਨਾਂ ਦਾ।
ਗੱਡੀਆਂ ਤੇ ਬਹੁਤ ਫਰਕ ਪਿਆ ਜੀ।
ਸਰ, ਜਿਵੇਂ ਟੈਕਨੋਲੋਜੀ ਆਈ ਹੈ, ਤਰੱਕੀ ਕਰ ਲਿੱਤੀ ਹੈ, ਛੋਟੇ ਹਾਥੀ ਹਾਥੀ ਟਰੱਕ ਵਗੈਰਾ ਆ ਗਏ, ਉਹਦੇ ਨਾਲ ਤੁਹਾਡੇ ਕੰਮ ਦੇ ਵਿੱਚ ਕਿੰਨਾ ਕੁ ਜ਼ਿਆਦਾ ਫਰਕ ਪਿਆ?
ਬਹੁਤ ਜ਼ਿਆਦਾ ਫਰਕ ਹੈ।
ਸਾਨੂੰ ਘੋੜੇ ਰੇੜੇ ਬਈ ਹਾਥੀ ਔਰ ਟਰੱਕ ਟੈਂਪੂਆਂ ਨਾਲ ਕੋਈ ਫਰਕ ਨਹੀਂ ਜੀ ਪਿਆ। ਜਿਹੜਾ ਮੋਟਰਸਾਈਕਲ ਵਾਲਾ ਰੇੜਾ ਬਣਾਤਾ, ਇਹਦੇ ਨਾਲ ਸਾਡਾ ਬਹੁਤ ਜ਼ਿਆਦਾ ਰੁਜ਼ਗਾਰ ਮਾਰਿਆ ਗਿਆ ਜੀ। ਸਾਨੂੰ ਤਾਂ ਭੁੱਖੇ ਮਰਨ ਤੇ ਲਿਆਤਾ ਇਹਨਾਂ ਨੇ।
ਅੱਛਾ ਜੀ।
ਬਹੁਤ ਜ਼ਿਆਦਾ ਮੰਦਾ ਹਾਲ ਹੈ ਜੀ ਸਾਡਾ। ਸਾਨੂੰ
ਪਹਿਲੇ ਸਰ ਜਦੋਂ ਇਹ ਚੀਜ਼ਾਂ ਨਹੀਂ ਸੀਗੀਆਂ, ਉਦੋਂ ਤੁਹਾਡਾ ਕੰਮ ਕਿੱਦਾਂ ਸੀ?
ਉਦੋਂ ਸਾਡਾ ਕੰਮ ਠੀਕ ਸੀਗਾ ਜੀ। ਜਿੱਦਾਂ ਦਾ ਮੋਟਰਸਾਈਕਲ ਵਾਲਾ ਰੇੜਾ ਆ ਗਿਆ, ਉਦੋਂ ਦਾ ਸਾਡਾ ਰੁਜ਼ਗਾਰ ਸਾਰੇ ਘੋੜੇ ਰੇੜਿਆਂ ਦਾ ਮਾਰਿਆ ਗਿਆ।
ਅੱਛਾ ਜੀ। ਤੇ ਕਿੰਨਾ ਕੁ ਜੇ ਤੁਸੀਂ ਕਹਿ ਰਹੇ ਹੋ ਕਿ ਰੋਜ਼ਗਾਰ ਮਾਰਿਆ ਗਿਆ, ਜਿਹੜੇ ਆਪਾਂ ਦੇਖ ਸਕਦੇ ਤੁਹਾਡੇ ਕੋਲ ਘੋੜੇ ਹੈਗੇ ਆ।
ਹਾਂ, ਇੱਕ ਰਿਸ਼ਕੇ ਰੇੜੇ ਵਾਲੇ ਆ ਗਏ, ਇਹਨਾਂ ਨੂੰ ਗੇੜੇ ਨਹੀਂ ਮਿਲਦਾ। ਜਦ ਦਾ ਮੋਟਰਸਾਈਕਲ ਰੇੜਾ ਜਦ ਦਾ ਇਹਨਾਂ ਨੂੰ ਮੋਟਰਸਾਈਕਲ ਰੇੜਾ ਆਇਆ, ਇਹਨਾਂ ਰਿਸ਼ਕੇ ਰੇੜੇ ਵਾਲਿਆਂ ਨੂੰ ਗੇੜੇ ਨਹੀਂ ਮਿਲਦਾ।
ਕਿਵੇਂ ਸਰ? ਠੀਕ ਹੈ। ਅੱਛਾ।
ਆਹ ਕਰ ਲਓ ਗੱਲ, ਲਾਓ ਇਹਨਾਂ ਦੇ ਮੂੰਹ।
ਸੱਤ ਅੱਠ ਕੁੰਟਲ ਮਾਲ ਤਾਂ ਇਹ ਲੈ ਕੇ ਜਾਂਦੇ ਨੇ, ਫਿਰ ਮ- ਘੋੜੇ ਰੇੜੇ ਵਾਲੇ ਨੇ ਤਿੰਨ ਬਾਰਾਂ ਕੁੰਟਲ ਪਾਓ, ਐਨਜੀਓ ਵਾਲੇ ਪਰੇਸ਼ਾਨ ਕਰਦੇ ਨੇ।
ਅੱਛਾ।
ਸਾਨੂੰ ਅਲਾਊ ਸੱਤ ਕੁੰਟਲ ਦਾ ਡ- ਜਾਨਵਰ ਦੇ ਉੱਤੇ ਮਿਲਿਆ ਹੋਇਆ।
ਹਾਂਜੀ।
ਸੱਤ ਕੁੰਟਲ ਇਹ ਮੋਟਰਸਾਈਕਲ ਤੇ ਪਾ ਕੇ ਲੈ ਕੇ ਜਾਂਦੇ ਨੇ, ਫਿਰ ਸਾਡਾ ਤਾਂ ਰੋ- ਰੋਜੀ ਰੋਟੀ ਗਈ।
ਅੱਛਾ।
ਕਿੰਨੇ ਘੋੜੇ ਆ ਤੁਹਾਡੇ ਕੋਲ?
ਸਾਡੇ ਕੋਲੇ ਤਾਂ ਹੈਗੇ ਜੀ ਤਿੰਨ ਚਾਰ ਹੈਗੇ ਆ।
ਤਿੰਨ ਚਾਰ ਹੈਗੇ ਆ ਤੁਹਾਡੇ ਕੋਲ, ਤੇ ਉਹਨਾਂ ਇੱਕ ਦਿਨ ਦੇ ਵਿੱਚ ਉਹਨਾਂ ਦੇ ਉੱਤੇ ਕਿੰਨਾ ਖਰਚਾ ਹੁੰਦਾ?
ਉਹਨਾਂ ਦਾ ਇੱਕ ਦਿਨ ਦਾ ਜੀ ਇੱਕ ਘੋੜੇ ਦਾ ਹੈਗਾ ਵਾ ਚਾਰ ਸੌ ਰੁਪਏ ਖਰਚਾ।
ਅੱਛਾ, ਤੇ ਉਹਨਾਂ ਨਿਕਲ ਜਾਂਦਾ ਜੀ?
ਜੇ ਕੱਢਣਾ ਪੈਂਦਾ ਵਾ, ਆਪਦਾ ਢਿੱਡ ਬੰਨਣਾ ਪੈਂਦਾ ਵਾ ਜੀ। ਹੁਣ ਕਿੱਥੇ ਦੋ ਗੇੜੇ ਲੱਗ ਜਾਂਦੇ ਜੀ, ਕਦੇ ਇੱਕ ਵੀ ਨਹੀਂ ਮਿਲਦਾ। ਸਵੇਰ ਦੇ ਵਿਹਲੇ ਬੈਠੇ ਆ, ਅੱਠ ਵਜੇ ਦੇ ਆਏ, ਨੌ ਵਜੇ ਮਾਰਕੀਟ ਖੁੱਲਦੀ ਆ। ਹਾਂਜੀ।
ਤੇ ਸਰ ਜਿਵੇਂ ਅਹ, ਇੰਨਾ ਜੇ ਤੁਸੀਂ ਕਹਿ ਰਹੇ ਹੋ ਕਿ ਮੋਟਰਸਾਈਕਲ ਨੇ ਜਿਹੜਾ ਆਪਣਾ ਇੱਕ ਪਿੱਛੇ ਰੇੜਾ ਜਿਹਾ ਲਗਾ ਲੈਂਦੇ ਆ, ਤੇ ਉਹਦੇ ਨਾਲ ਜੋ ਤੁਹਾਡੇ ਕੰਮ ਤੇ ਇਫੈਕਟ ਪਿਆ ਵਾ, ਤੇ ਉਹਨੂੰ ਤੁਸੀਂ ਆਪਣੇ ਨਹੀਂ ਸੋਚ ਸਕਦੇ ਕਿ ਅਸੀਂ ਆਪਣੇ ਰੇੜੇ ਤੇ ਜਾਂ ਮੋਟਰ ਲਗਾ ਲਈਏ ਜਾਂ ਕੁਛ ਏਦਾਂ ਕਰ ਲਈਏ ਐਡਵਾਂਸ?
ਉਹਦਾ ਮੈਡਮ ਜੀ ਇੱਕ ਡੰਗਰ ਦੇ ਵਾਧੂ ਫਾਇਦੇ ਹੈਗੇ ਆ, ਆਰਾਮ ਨਾਲ ਚਲੇ ਜਾਂਦਾ। ਹੁਣ ਇਹਦੇ ਤੇ ਡੰਗਰ ਤੇ ਇਹ ਤਾਂ ਨਹੀਂ ਹੈਗਾ ਜੀ ਕੋਈ ਮਰੂਗਾ, ਜਾਨਵਰ ਵੀ ਸਿਆਣਾ ਵਾ, ਆਪੇ ਰੋਕ ਲੈਂਦਾ ਲਾਈਟਾਂ 'ਚ।
ਬਹਾਨੇ ਨਾਲ ਇਹਨਾਂ ਨੂੰ
ਇਹਦਾ ਮੋਟਰਸਾਈਕਲ ਦੀ ਰੇਸ ਦਿੱਤੀ, ਚਾਰ ਦੋ ਬੰਦਿਆਂ ਦੀ ਬੈਠਣ ਵਾਲੀ ਚੀਜ਼ ਤੇ ਟਨ ਮਾਲ ਪਾ ਕੇ ਲੈ ਜਾਂਦੇ ਆ, ਬ- ਰੁਕਦਾ ਥੋੜੀ। ਕਿੰਨੇ ਦਾ ਐਕਸੀਡੈਂਟ ਹੋ ਗਿਆ, ਕੋਈ ਦੇਖਭਾਲ ਥੋੜੀ ਕਰ ਰਿਹਾ ਇਹਨਾਂ ਦੀ। ਦੇਖ ਦੇਖਣਾ ਚਾਹੀਦਾ ਇਹਨਾਂ ਨੂੰ,
पहली बात तो ये जुगाड़ू ये जुगाड़ू सामान है मैडम, ये तो ये सवारी वास्ते है, ये माल ढोने वास्ते मोटरसाइकिल थोड़ी बनी हुई है।
ਪੁਲਿਸ ਵਾਲਿਆਂ ਨੂੰ ਵੀ ਬੰਦ ਕਰਨਾ ਚਾਹੀਦਾ।
ये तो एक इन्होंने जुगाड़ बना के धंधा बनाया हुआ है आपदा।
ਚਾਹੀਦੀ ਹੈ ਜੀ। ਇਹਨਾਂ ਦੀ ਜ਼ਰੂਰ ਪਾਬੰਦੀ ਹੋਣੀ ਚਾਹੀਦੀ ਹੈ, ਇਹਨਾਂ ਨੇ ਬਹੁਤ ਜ਼ਿਆਦਾ ਰੁਜ਼ਗਾਰ ਮਾਰਤਾ ਮੋਟਰਸਾਈਕਲ ਵਾਲਾ ਜਿਹੜਾ।
तो बंद करना चाहिए इस चीज को, तो बंद करना चाहिए। मोटरसाइकिल रेड़े का कोई अलाउ नहीं है। हाँ जी।
ਸਰ ਜਿਵੇਂ ਜਦੋਂ ਇਹ ਨਹੀਂ ਸੀਗੇ ਉਦੋਂ ਤੁਹਾਡੇ ਦਿਨ ਦੇ ਵਿੱਚ ਕਿੰਨੇ ਗੇੜੇ ਲੱਗਦੇ ਸੀ ਤੇ ਹੁਣ ਕਿੰਨੇ ਹੋ ਗਏ?
ਦੋ ਗੇੜੇ ਪੱਕੇ ਲਾਉਂਦੇ ਸੀਗੇ ਜੀ ਅਸੀਂ, ਕਈ ਵਾਰ ਤੀਜਾ ਵੀ ਲਾ ਲੈਂਦੇ ਸੀ। ਹੁਣ ਸਾਨੂੰ ਸਾਰੀ ਸਾਰੀ ਦਿਹਾੜੀ ਗੇੜਾ ਨਹੀਂ ਮਿਲਦਾ।
ਅੱਛਾ। ਅੱਛਾ, ਤੇ ਸਰ ਫਿਰ ਘਰ ਕਿੱਦਾਂ ਚਲਾਉਣਾ ਔਖਾ ਨਹੀਂ ਹੁੰਦਾ?
ਘਰ ਔਖਾ ਹੀ ਆ ਜੀ, ਪੱਠਾ ਤੱਥਾ ਵੱਢ ਕੇ ਪਾਉਂਦੇ ਆ ਸਾਹਮਣੇ ਘੋੜਿਆਂ ਨੂੰ ਵਿਚਾਰਿਆਂ ਨੂੰ। ਅਸੀਂ ਰਾਸ਼ਨ ਪਾਉਣਾ ਹੁੰਦਾ ਜੀ, ਰਾਸ਼ਨ ਪਾਉਂਦੇ ਆ।
ਅੱਛਾ।
ਹੁਣ ਜੇ ਅਸੀਂ ਇਹ ਜਿਹਾ ਪੰਗਾ ਕਰਦੇ ਆ ਕੋਈ, ਤਾਂ ਇਹ ਘੋੜੇ ਭੁੱਖੇ ਮਰਦੇ ਆ, ਇਹਨਾਂ ਨੂੰ ਕਿਹਨੇ ਪੁੱਛਣਾ ਵਿਚਾਰਿਆਂ ਨੂੰ, ਜਾਨਵਰਾਂ ਨੂੰ।
ਬਿਲਕੁਲ
ਬਹਾਨੇ ਨਾਲ ਇਹ ਸਾਡਾ ਪਰਿਵਾਰ ਪਾਲਦੇ ਨੇ, ਅਸੀਂ ਇਹਨਾਂ ਢਿੱਡ ਪਾਲਦੇ ਆ।
ਬਿਲਕੁਲ।
ਹਾਂਜੀ।
ਤੇ ਸਰ ਤੁਸੀਂ ਜਿਹੜੇ ਜੋ ਇਹ ਕਹਿ ਰਹੇ ਕਿ ਜੁਗਾੜ ਦੇ ਨਾਲ ਜੋ ਬਾਈਕ ਦੇ ਪਿੱਛੇ ਰੇੜਾ ਲਗਾ ਲੈਂਦੇ, ਤੁਸੀਂ ਇਹਨਾਂ ਨਾਲ ਅ, ਕਦੀ ਵੀ ਅ, ਟਕ- ਟਾਕਰਾ ਨਹੀਂ ਹੋਇਆ ਤੇ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਇਹ ਗਲਤ ਹੈ, ਇਹ ਕੁਛ ਹੈ?
ਗੱਲ ਕਰਨ ਦੀ ਸੁਣਦੇ ਹੀ ਨਹੀਂ ਜੀ ਹੈਗੇ, ਇਹ ਧੱਕਾ ਕਰਦੇ ਆ।
ਅੱਛਾ। ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੋਗੇ, ਜੇ ਤੁਹਾਡੀ ਸੁਣੀ ਜਾਵੇ ਤੇ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿੰਦੇ ਜੀ, ਇਹ ਬੰਦ ਹੋਣੇ ਚਾਹੀਦੇ ਆ, ਇਹਨਾਂ ਤੇ ਪਾਬੰਦੀ ਹੋਣੀ ਚਾਹੀਦੀ ਆ।
ਅੱਛਾ।
ਜਿਹੜਾ ਇਹ ਜਗਾੜੂ ਸਾਧਨ ਆ ਮੋਟਰਸਾਈਕਲ ਵਾਲਾ ਜਿਹੜਾ, ਅਸੀਂ ਤਾਂ ਕਹਿੰਦੇ ਚੱਲਣਾ ਨਹੀਂ ਜੀ ਚਾਹੀਦਾ।
ਚੱਲਣਾ ਨਹੀਂ ਚਾਹੀਦਾ।
ਹਾਂਜੀ।
ਸਰ ਜਿਵੇਂ ਅ, ਤੁਸੀਂ ਕਹਿ ਰਹੇ ਹੋ ਸਿਰਫ ਇੱਕ ਹੀ ਚੀਜ਼ ਨੇ ਤੁਹਾਨੂੰ ਮਾਰ ਮਾਰੀ ਹੈ ਕਿ ਸਿਰਫ
ਬਸ ਕੱਲੇ ਮੋਟਰਸਾਈਕਲ ਵਾਲੇ ਜਿਹੜੇ ਨੇ ਮਾਰ ਮਾਰੀ ਆ ਜੀ, ਹੋਰ ਕਿਸੇ ਗੱਡੀ ਦਾ ਕੋਈ ਤਕਲੀਫ ਨਹੀਂ।
ਕੋਈ ਛੋਟਾ ਹਾਥੀ ਦੀ?
ਹਾਥੀ ਆ, ਛੋਟਾ ਹਾਥੀ ਆ, ਵੱਡਾ ਹਾਥੀ ਆ, ਵੱਡੀਆਂ ਗੱਡੀਆਂ ਨੇ, ਇਹਨਾਂ ਨੇ ਆਪੋ ਆਪ ਦਾ ਕੰਮ ਆ।
ਅੱਛਾ।
ਇਹਨਾਂ ਨੇ ਰੁਜ਼ਗਾਰ ਮਾਰਿਆ ਜਿਹੜੇ ਛੋਟੇ ਮੋਟਰਸਾਈਕਲ ਵਾਲੇ ਰੇਹੜੇ ਬਣਾਏ ਨੇ।
ਅੱਛਾ ਅੱਛਾ।
ਇਹਦਾ ਤੇ ਜ਼ਿਆਦਾ ਇਫੈਕਟ ਹੋਇਆ ਹੈ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਤਾਂ ਤੁਸੀਂ ਚਾਹੁੰਦੇ ਹੋ ਕਿ ਇਹ ਬੰਦ ਹੋਵੇ?
ਹਾਂਜੀ ਹਾਂਜੀ, ਇਹ ਬੰਦ ਹੋਣੇ ਚਾਹੀਦੇ ਆ।
ਅੱਛਾ ਸਰ, ਤੁਹਾਡਾ ਕੀ ਵਿਚਾਰ ਹੈ ਇਸ ਤੇ?
ਇਹ ਬੰਦ ਹੋਣੇ ਚਾਹੀਦੇ ਜੀ।
ਬੰਦ ਹੋਣੇ ਚਾਹੀਦੇ। ਤੁਹਾਡਾ ਕੀ ਵਿਚਾਰ ਹੈ?
ਇਹ ਤਾਂ ਮੈਡਮ ਬੰਦ ਹੋਣੇ ਹੀ ਚਾਹੀਏ।
ਹੋਣੇ ਹੀ ਚਾਹੀਦੇ।
ਹਾਂ, ਇਹ ਗੈਰ ਕਾਨੂੰਨੀ ਹੈ। ਕਾਨੂੰਨ ਦੇ ਵਿੱਚ ਇਹ ਨਹੀਂ ਲਿਖਿਆ ਹੋਇਆ ਕਿ ਮੋਟਰਸਾਈਕਲ ਦੇ ਮਗਰ ਰੇੜਾ ਬੰਨ ਕੇ ਮਾਲ ਢੋ।
ਅੱਛਾ ਜੀ।
ਹਾਂਜੀ।
ਅਹ ਜਿਹੜੇ ਦੁਕਾਨਦਾਰ ਇਹਨਾਂ ਨੂੰ ਕੰਮ ਦਿੰਦੇ ਆ ਕਿ ਮੋਟਰਸਾਈਕਲ ਪਿੱਛੇ ਤੁਸੀਂ ਸਮਾਨ ਲੱਦ ਦਿਓ, ਤੁਸੀਂ ਉਹਨਾਂ ਨਾਲ ਉਹਨਾਂ ਨਾਲ ਵੀ ਨਹੀਂ ਕਦੀ ਗੱਲ ਕਰਨ ਦੀ ਕੋਸ਼ਿਸ਼?
ਨਾ ਜੀ, ਉਹ ਸਾਡੀ ਸੁਣਦੇ ਹੀ ਨਹੀਂ, ਸੁਣਦੇ ਨਹੀਂ ਜੀ ਸਾਡੀ ਉਹ।
ਉੱਥੇ ਵੀ ਸਸਤਾ ਰੇਟ ਕਰਕੇ ਲੈ ਜਾਂਦੇ ਆ ਜੀ, ਕੌਣ ਰੋਕਦਾ? ਜਿਹਨੂੰ ਹੁਣ ਦੋ ਪੈਸੇ ਬਚਣਗੇ, ਅਗਲਾ ਕਹਿੰਦਾ ਲੈ ਜਾਵੇ ਕਿਹੜਾ ਉਹ।
ਅੱਛਾ।
ਹੁਣ ਇਹ ਘੋੜੇ ਰੇੜੇ ਵਾਲੇ ਨੇ ਸੱਤ ਸੌ ਮੰਗਿਆ, ਉਹਨਾਂ ਨੇ ਪੰਜ ਸੌ ਹੀ ਭੱਜਣਾ, ਸਾਨੂੰ ਕੌਣ ਪੁੱਛੂਗਾ?
ਉਹਨਾਂ ਨਾਲ ਪੰਜਾਹ ਰੁਪਏ ਦਾ ਤੇਲ ਨਹੀਂ ਲੱਗਣਾ ਹੈ ਸਾਡਾ, ਸਾਨੂੰ ਤਾਂ ਜਾਨਵਰ ਦਾ ਵੀ ਦੇਖਣਾ ਹੈ ਨਾ, ਉਹਦਾ ਵੀ ਖਰਚਾ ਤਾਂ ਉਹਦੇ ਉੱਤੇ ਹੀ ਦੇਖਣਾ ਹੈ।
ਇੱਧਰ ਤਾਂ ਸ਼ਾਮ ਨੂੰ ਤਿੰਨ ਚਾਰ ਸੌ
ਅੱਛਾ ਅੱਛਾ। ਸਰ, ਜਿੱਦਾਂ ਤੁਸੀਂ ਇਹਨਾਂ ਨੂੰ ਅਹ, ਕਿੱਥੇ ਰੱਖਦੇ ਹੋ ਇਹਨਾਂ ਨੂੰ ਘੋੜੇ?
ਇਹਨਾਂ ਘਰੇ ਰੱਖਦੇ ਆ ਜੀ ਆਪਦੇ।
ਇਹਨਾਂ ਨੂੰ ਆਪਦੇ ਘਰੇ ਰੱਖਦੇ।
ਘਰੇ ਰੱਖਦੇ।
ਹਾਂਜੀ, ਆਹ ਦੇਖੋ ਦਾਣਾ ਪਿਆ ਇੱਥੇ ਵੀ, ਵਿੱਚ ਇੱਥੇ ਵੀ ਦਾਣਾ ਪਿਆ ਸਪੈਸ਼ਲ ਇਹਦੇ ਲਈ।
ਅੱਛਾ।
ਘਰੇ ਜਾਊਗੀ ਉੱਥੇ ਵੀ ਦਾਣਾ ਪਿਆ ਵਾ ਆਪਦਾ, ਬਾਅਦ ਚੋਂ ਪਹਿਲਾਂ ਇਹਦਾ ਵਾ।
ਪਹਿਲਾਂ ਇਹਨਾਂ ਦਾ ਹੈ।
ਹਾਂਜੀ,
ਪੂਰਾ ਧਿਆਨ ਰੱਖਣਾ ਪੈਂਦਾ ਇਹਨਾਂ ਦਾ?
ਪੂਰਾ ਧਿਆਨ ਜੀ, ਮੈਂ ਆਪਦੇ ਬੱਚਿਆਂ ਦਾ ਧਿਆਨ ਰੱਖਣਾ ਪੈਂਦਾ ਨਾ, ਉਦਾਂ ਹੀ ਇਹਨਾਂ ਦਾ ਧਿਆਨ ਰੱਖਣਾ ਪੈਂਦਾ। ਦਵਾਈ ਬੂਟੀ ਸਾਰਾ ਕੁਝ।
ਸਾਰਾ ਕੁਝ।
ਹਾਂਜੀ, ਦਵਾਈ, ਇਹਨੂੰ ਮਸਾਲਾ, ਪਾਣੀ ਸਭ ਕੁਝ ਟਾਈਮ ਨਾਲ ਪਿਆਣਾ ਪੈਂਦਾ।
ਅੱਛਾ ਜੀ।
ਪ੍ਰਸ਼ਾਸਨ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਇਹ ਜੀ ਮਤਲਬ ਪ੍ਰਸ਼ਾਸਨ ਇਹਨਾਂ ਵਾ ਚੀਜ਼ਾਂ ਵੱਲ ਧਿਆਨ ਨਹੀਂ ਦੇ ਰਿਹਾ ਹੈਗਾ। ਦੇਖੋ ਜੀ, ਇਹ ਬਿਲਕੁਲ ਜਿਹੜੇ ਹੈਗੇ ਆ ਨਜਾਇਜ਼ ਆ, ਕਿਉਂਕਿ ਨਾ ਇਹਨਾਂ ਕਿਸੇ ਕੋਲ ਆਰਸੀ ਆ, ਨਾ ਕਿਸੇ ਕੋਲ ਇੰਸ਼ੋਰੈਂਸ ਆ, ਕਿਸੇ ਕੋਲ ਕੋਈ ਕਾਗਜ਼ ਪੂਰਾ ਨਹੀਂ ਹੈਗਾ ਇਹਨਾਂ ਕੋਲ। ਇਹਨਾਂ ਦੇ ਤੁਸੀਂ ਚੈੱਕ ਕਰ ਲਓ ਜਾ ਕੇ ਹੁਣੇ, ਦੇਖੋ ਇਹਨਾਂ ਦਾ ਇੰਨਾ ਲੰਬਾ ਲੰਬਾ ਮਾਲ ਪਾਇਆ ਹੋਇਆ ਹੈਗਾ, ਕੋਲੋਂ ਦੀ ਲੰਘ ਜਾਂਦੇ ਹੈਗੇ ਆ, ਪ੍ਰਸ਼ਾਸਨ ਦੇਖਦਾ ਹੈਗਾ, ਕੋਲੋਂ ਦੀ ਐਂ ਲੰਘ ਜਾਂਦੇ ਜੀ ਇਹ। ਕਿਤੇ ਕਿਤੇ ਇਹਨਾਂ ਨੂੰ ਧੂਸ ਵੀ ਦੇਣੀ ਪੈਂਦੀ ਹੈ ਜੀ।
ਅੱਛਾ ਜੀ।
ਇਹਨਾਂ ਨੂੰ ਪੈਸੇ ਜਦੋਂ ਦਿੰਦੇ ਹੈਗੇ ਹੈਗੇ ਨਾਲ ਦੀ ਨਾਲ ਨਿਕਲ ਜਾਂਦੇ ਹੈਗੇ ਜੀ ਇਹ। ਅਸੀਂ ਕਈ ਵਾਰ ਦੇਖਿਆ ਉਹ ਲੰਬਾ ਮਾਲ ਪਾਇਆ ਹੋਇਆ, ਕਦੇ ਕਿਸੇ 'ਚ ਕਾਰ 'ਚ ਵੱਜ ਗਿਆ ਜੀ, ਕਦੇ ਕਿਸੇ ਦਾ ਨੁਕਸਾਨ ਕਰਤਾ, ਕਦੇ ਕਿਸੇ ਦਾ ਨੁਕਸਾਨ ਕਰਤਾ ਜੀ।
ਸਰੀਏ ਵਗੈਰਾ ਜਿਹੜੇ ਲੱਗਦੇ।
ਹਾਂਜੀ ਹਾਂਜੀ, ਸਰੀਆ ਵਗੈਰਾ। ਹੁਣ ਸਰੀਆ ਵੱਧ ਤੋਂ ਵੱਧ ਤੁਸੀਂ ਦੇਖੋ ਜੀ ਵੀਹ ਫੁੱਟਾ, ਇੱਕੀ ਫੁੱਟਾ, ਬਾਈ ਫੁੱਟਾ ਹੁੰਦਾ ਜੀ ਇਹ।
ਹਾਂਜੀ।
ਤੇ ਬਾਈ ਫੁੱਟਾ ਤੁਸੀਂ ਇਹ ਦੇਖੋ ਅੱਠ ਫੁੱਟ ਨਹੀਂ ਹੈਗੀ, ਛੇ ਫੁੱਟ ਸਾਰੀ ਗੱਡੀ ਹੈ ਬਣਾਈ ਹੁੰਦੀ ਨੇ ਜਾਲੀ ਜਿਹੜੀ ਇਹਨਾਂ ਨੇ। ਇਹ ਇਹ ਸਾਰਾ ਟੈਂਪਰੇਰੀ ਕੰਮ ਕੀਤਾ ਹੋਇਆ ਜੀ ਇਹਨਾਂ ਦਾ।
ਅੱਛਾ ਜੀ।
ਤੇ ਇਹ ਜਦੋਂ ਹੁਣ ਪ੍ਰਸ਼ਾਸਨ ਇਹਨਾਂ ਵੱਲ ਧਿਆਨ ਹੀ ਨਹੀਂ ਦੇ ਰਿਹਾ ਜੀ, ਇਹ ਤਾਂ ਹੁਣ ਆਪਣੇ ਇੱਥੇ ਕਾਰਵਾਈ ਇੱਕ ਦੋ ਤਿੰਨ ਚਾਰ ਪ੍ਰਸਾ ਇਹ ਸਾਰੇ ਪ੍ਰਵਾਸੀ ਹੈ ਜੀ ਜਿਹੜੇ ਹੈਗੇ ਆ।
ਓਕੇ।
ਪ੍ਰਵਾਸੀਆਂ ਨੇ ਜਗਾੜੂ ਸਾਰਾ ਕੰਮ ਕੀਤਾ ਹੋਇਆ ਜੀ ਇਹਨਾਂ ਨੇ। ਇਹ ਜਿੱਥੇ ਜਾਂਦੇ ਹੈਗੇ ਆਪਣਾ ਦੇਖ ਕੇ, ਆ ਦੇਖੋ ਉਹ ਪਿੱਛੇ ਦੇਖੋ, ਉਹ ਪਿੱਛੇ ਇੱਕ ਹੋਰ ਆ ਰਿਹਾ ਜਿਹੜਾ, ਦੇਖੋ ਜੀ, ਉਹ ਦੇਖੋ। ਇਹ ਮਤਲਬ ਤੁਸੀਂ ਦੇਖੋ ਹਰ ਇੱਥੇ ਹਰ ਮਤਲਬ ਇੰਡਸਟਰੀ ਏਰੀਏ ਦੇ ਵਿੱਚ ਇਹੋ ਜਿਹੇ ਰੇਹੜੇ ਪੈਦਾ ਕੀਤੇ ਹੋਏ ਆ ਇਹਨਾਂ ਨੇ ਬਣਾ ਬਣਾ ਕੇ। ਤੇ ਇਹ ਜਿਹੜੇ ਜਿੱਥੇ ਬਣਦੇ ਆ, ਪਹਿਲੀ ਗੱਲ ਤਾਂ ਉੱਥੇ ਵੀ ਰੋਕ ਹੋਣੀ ਚਾਹੀਦੀ ਆ ਜੀ, ਜਿੱਥੇ ਜਿਹੜੇ ਲੋਕੀ ਬਣਾਉਂਦੇ ਆ ਜੀ ਇਹਨਾਂ ਨੂੰ।
ਅੱਛਾ। ਹਾਂਜੀ।
ਆਹ ਦੇਖੋ ਜੀ, ਹੁਣ ਇਹਨਾਂ ਦਾ ਤੁਸੀਂ ਰੋਕ ਕੇ ਪਤਾ ਕਰਕੇ ਦੇਖ ਲਓ ਵੀ ਇਹਨਾਂ ਕੋਲ ਕੋਈ ਕਾਗਜ਼ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ ਹੈਗਾ। ਇਹ ਘੱਟੋ ਘੱਟ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਦੇ ਮੂਹਰੇ ਵੀ ਇਹਨਾਂ ਵੱਲ ਧਿਆਨ ਦੇਵੋ, ਇਹਨਾਂ ਨੂੰ ਵੱਧ ਤੋਂ ਵੱਧ ਜਿੰਨੀ ਜਲਦੀ ਹੋ ਸਕੇ ਇਹਨਾਂ ਨੂੰ ਨੱਥ ਪਾਉਣੀ ਸ਼ੁਰੂ ਕਰਨੀ ਚਾਹੀਦੀ ਹੈ ਜੀ।
ਇਲੀਗਲ ਹੈ?
ਬਿਲਕੁਲ ਜੀ, ਬਿਲਕੁਲ।
ਹੁਣ ਆਹ ਵਿਚਾਰੇ ਘੋੜੇ ਰੇਹੜੇ ਸਵੇਰੇ ਆ ਜਾਂਦੇ ਆ ਜੀ। ਦੇਖੋ, ਇਹਨਾਂ ਨੇ ਜੇ ਹੁਣ ਕੰਮ ਕਰਨਾ ਹੈਗਾ, ਇਹਨਾਂ ਨੇ ਕੰਮ ਕਰਕੇ ਤਾਂ ਵਿਚਾਰਿਆਂ ਨੇ ਚਾਰਾ ਇਹਨਾਂ ਨੂੰ ਵਿਚਾਰਿਆਂ ਨੂੰ ਪਾਣਾ। ਆਪ ਚਾਹੇ ਰੋਟੀ ਖਾਣ ਚਾਹੇ ਨਾ ਖਾਣ, ਇਹਨਾਂ ਨੇ ਜਾਨਵਰ ਨੂੰ ਇਹਨਾਂ ਨੇ ਪਾਣਾ ਹੀ ਪਾਣਾ ਇਹਨਾਂ ਨੇ।
ਬੇਜ਼ੁਬਾਨ ਜਾਨਵਰ ਹੈ ਆਪਣੇ ਲਈ।
ਹਾਂਜੀ, ਬਿਲਕੁਲ ਜੀ, ਬਿਲਕੁਲ। ਇਹਨਾਂ ਜਾਨਵਰ ਨੂੰ ਤਾਂ ਪਾਣਾ ਹੀ ਪਾਣਾ, ਆਪ ਚਾਹੇ ਭੁੱਖੇ ਰਹੇ, ਰੋਟੀ ਨਾ ਮਿਲਣ ਇਹਨਾਂ ਨੂੰ ਉਹ ਮਨਜ਼ੂਰ ਆ ਜੀ, ਪਰ ਉਹਦਾ ਵਿਚਾਰਾ ਢਿੱਡ ਭਰਨਗੇ ਹੀ ਭਰਨਗੇ ਇਹ ਜੀ।
ਬਿਲਕੁਲ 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 ਸਹੀ ਕਹਿ ਰਹੇ ਹੋ। ਬਸ ਇਹੀ ਮੰਗ ਕਰਦੇ ਹੋ ਕਿ ਇਹ ਚੀਜ਼ਾਂ ਜੋ ਹੈ ਇਲੀਗਲ ਚੀਜ਼ਾਂ ਬੰਦ ਹੋ ਜਾਣੀਆਂ ਚਾਹੀਦੀਆਂ ਨੇ।
ਹਾਂਜੀ ਹਾਂਜੀ ਪ੍ਰਸ਼ਾਸਨ ਦੇ ਮੂਹਰੇ ਇਹੀ ਬੇਨਤੀ ਕਰਨਾ ਚਾਹਾਂਗੇ ਜੀ, ਇਹਨਾਂ ਦੇ ਉੱਪਰ ਜਿੰਨੀ ਜਲਦੀ ਹੋ ਸਕੇ ਇਹਨਾਂ ਦੇ ਉੱਪਰ ਨੱਥ ਪਾਉਣ, ਇਹਨਾਂ ਨੂੰ ਆਪਣੇ ਅੰਡਰ ਕਰਨ ਜੀ, ਬੰਦ ਹੋਣੇ ਚਾਹੀਦੇ ਬਿਲਕੁਲ ਬਿਲਕੁਲ ਜੀ ਇਹ।
ਚੱਲ ਰਹੇ ਮੋਟਰਸਾਈਕਲ ਦੇ ਪਿੱਛੇ ਜੋ ਰੇੜੇ ਲਗਾ ਲੈਂਦੇ ਆ, ਤੇ ਉਹਦਾ ਤੁਹਾਡੇ ਕੰਮ ਤੇ ਕਿੰਨਾ ਕੁ ਇਫੈਕਟ ਪਿਆ?
ਕੰਮ ਦੇ ਉੱਤੇ ਪੂਰਾ ਅਸਰ ਪੈਂਦਾ ਜੀ। ਸਾਢੇ ਸੱਤ ਘੰਟੇ ਮੈਂ ਤੁਹਾਨੂੰ ਵੀ ਸੈਂਟਰ ਵੱਲੋਂ ਬਿੱਲ ਪਾਸ ਹੋਇਆ ਹੈ ਵਾਜਪਾਈ ਸਰਕਾਰ ਵੇਲੇ ਦਾ, ਅਸੀਂ ਉਹ ਵਜਨ ਦੇ ਵਿੱਚ ਵਿੱਚ ਰਹਿੰਦੇ ਹਾਂ, ਕਿਉਂਕਿ ਰਾਹਾਂ ਦੇ ਵਿੱਚ ਕਈ ਥਾਈਂ ਪੁੱਛਦੇ ਨੇ ਬਈ ਵਜਨ ਕਿੰਨਾ ਵਾ, ਤੇ ਇਹ ਇੰਨਾ ਵਜਨ ਮੋਟਰ ਦੇ ਰੇਹੜੇ ਵਾਲੇ ਪਾ ਕੇ ਲੈ ਜਾਂਦੇ ਆ, ਰੇਹੜੇ ਦਾ ਗੇੜਾ ਮਤਲਬ ਇਹ ਲੈ ਜਾਂਦੇ ਆ।
ਅੱਛਾ ਅੱਛਾ
ਤੇ ਇਹਨਾਂ ਕੋਲੇ ਇਹ ਚੀਜ਼ ਦੀ ਡਾਕੂਮੈਂਟ ਚੈੱਕ ਕੀਤੇ ਜਾਣ, ਲਾਇਸੈਂਸ ਦੇਖੇ ਜਾਣ, ਐਕਸੀਡੈਂਟ ਦਾ ਕਾਰਨ ਬਣਦਾ ਵਾ ਰੋਡਾਂ ਦੇ ਉੱਤੇ, ਜਿਨ੍ਹਾਂ ਕੋਲੇ ਕੋਈ ਲਾਇਸੈਂਸ ਨਹੀਂ ਹੈਗਾ, ਕੋਈ ਡਾਕੂਮੈਂਟ ਪੂਰੇ ਮਸ਼ੀਨਰੀ ਦੇ ਨਹੀਂ ਹੈਗੇ, ਕੋਈ ਟੈਕਸ ਨਹੀਂ, ਤੇ ਇਹਦੇ ਉੱਤੇ ਕੋਈ ਪ੍ਰਸ਼ਾਸਨ, ਮਾਨ ਸਰਕਾਰ ਭਗਵੰਤ ਮਾਨ ਕਹਿੰਦੇ ਸੀ ਜਿਹੜੀ ਗੱਲਾਂ ਕਰਦੇ ਸੀ, ਅਸੀਂ ਇਹ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹਦੇ ਉੱਤੇ ਜ਼ਰੂਰ ਕਰੋ। ਮਜ਼ਦੂਰਾਂ ਦਾ ਜਿਹੜਾ ਸਾਡਾ ਕੰਮ ਆ ਉਹ ਸਾਡਾ ਖੋਹਿਆ ਜਾ ਰਿਹਾ ਵਾ। ਇਹ ਇੱਕ ਨਵੀਂ ਘੜੋਕਾਬਾਜੀ ਜਿਹੜੀ ਆ ਇਹ ਨਾਲ ਇਹਦੇ ਨਾਲ।
ਸਰ, ਤੁਹਾਡੇ ਕੰਮ ਤੇ ਅਸਰ ਪਿਆ?
ਹਾਂਜੀ ਹਾਂ, ਪੂਰਾ ਅਸਰ ਪਿਆ।
ਕਿੰਨਾ ਕੁ ਪਹਿਲੇ ਕੀ ਅਮ, ਕਿੰਨਾ ਕੁ ਫਾਇਦਾ ਸੀ ਤੇ ਹੁਣ ਉਸ ਬਾਈਕ ਜਿਹੜੇ ਪਿੱਛੇ ਮੋਟਰਸਾਈਕਲ ਦੇ ਪਿੱਛੇ ਰੇੜਾ ਲਗਾ ਲੈਂਦੇ ਆ, ਉਹਦੇ ਨਾਲ ਕਿੰਨਾ ਫਰਕ
ਦੇਖੋ ਜੀ, ਹੁਣ ਸਾਡਾ ਦਿਹਾੜੀ 'ਚ ਇੱਕ ਅੱਧਾ ਗੇੜਾ ਮਸਾਂ ਲੱਗਦਾ ਵਾ, ਕਦੇ ਨਹੀਂ ਵੀ ਲੱਗਦਾ।
ਹੈ? ਅੱਛਾ।
ਪਹਿਲਾਂ ਅਸੀਂ ਦੋ ਦੋ ਗੇੜੇ ਲਾ ਦਿੰਦੇ ਸੀਗੇ ਜੀ।
ਅੱਛਾ, ਫਿਰ ਤੁਸੀਂ ਘੋੜੇ ਕਿੱਦਾਂ ਪਾਲਦੇ ਹੋ ਸਰ?
ਹਾਂਜੀ।
ਘੋੜੇ ਨਾਲ ਭੱਠੇ ਦਾ ਕੰਮ ਕਰਦੇ ਆ, ਕੱਚੀਆਂ ਇੱਟਾਂ ਦੀ ਢੋਟ ਹੋਈ ਆ, ਉੱਥੇ ਜਾਂਦੇ ਆ ਪਿੱਛ ਦੀ ਸੀਜ਼ਨ ਲਾਉਣ।
ਅੱਛਾ। ਅੱਛਾ
ਹਾਂ, ਦੀਵਾਲੀ ਵੇਲੇ ਚੱਲਣਗੇ ਕੰਮ ਉਹ। ਹਾਂ ਜੀ, ਫਿਰ ਐਂ ਇੱਥੋਂ ਫਿਰ ਸਾਨੂੰ ਐਂ ਜਾਣਾ ਪੈਂਦਾ ਵਾ।
ਸਰ, ਕਿੰਨੇ ਟਾਈਮ ਤੋਂ ਇਹ ਸਮੱਸਿਆ ਨੂੰ ਤੁਹਾਨੂੰ ਫੇਸ ਕਰਨਾ ਪੈ ਰਿਹਾ?
ਇਹ ਆਹ ਹੁਣ ਜਦੀ ਆਹ ਸਰਕਾਰ ਪਹਿਲਾਂ ਇੱਕ ਵਾਰੀ ਚੰਨੀ ਸਰਕਾਰ ਦੇ ਬੰਦ ਕਰਾਤੇ ਸੀਗੇ, ਇਹ ਆ ਫਿਰ ਭਗਵੰਤ ਮਾਨ ਸਰਕਾਰ ਨੇ ਦੁਬਾਰੇ ਇਹਨਾਂ ਨੂੰ ਫਿਰ ਚਲਾ ਦਿੱਤਾ।
ਅੱਛ- ਅੱਛਾ ਜੀ।
ਅਸੀਂ ਇਹ ਨਹੀਂ ਕਹਿੰਦਾ ਅਸੀਂ ਮਜ਼ਦੂਰਾਂ ਦੇ ਖਿਲਾਫ ਨਹੀਂ ਹੈਗੇ ਵੀ ਉਹਨਾਂ ਨੂੰ ਵੀ ਰੋਟੀ ਆ, ਪਰ ਆਹ ਜਿਹੜਾ ਜਗਾੜੂ ਆ ਇਹ ਮਤਲਬ ਬਿਨਾਂ ਟੈਕਸਾਂ ਤੋਂ, ਬਿਨਾਂ ਲਾਇਸੈਂਸਾਂ ਤੋਂ ਰੋਡ ਤੇ ਚੱਲਣ ਦੇ ਕੋਈ ਨਿਯਮ ਨਹੀਂ ਜਾਣਦੇ ਵੀ ਇੰਨਾ ਲੰਮਾ ਮਾਲ ਪਾ ਕੇ ਐਕਸੀਡੈਂਟ ਦਾ ਕਾਰਨ ਵੀ ਇਹ ਬਣਦਾ ਵਾ। ਤੇ ਇਹ ਇਹਨੂੰ ਕੋਈ ਜ਼ਰੂਰ ਸਰਕਾਰ ਇਹਦੇ ਉੱਤੇ ਕੋਈ ਸੋਚੇ, ਪ੍ਰਸ਼ਾਸਨ ਨੂੰ ਇਹੀ ਸਾਡੀ।
ਇਸ ਚੀਜ਼ ਦਾ ਚਾਰ ਸੌ ਸੱਤ ਗੱਡੀਆਂ ਤੇ ਵੀ ਉਹ ਪਿਆ ਜੀ, ਤੇ ਅ, ਦੂਜਿਆਂ ਤੇ ਵੀ ਪਿਆ, ਜਿਹੜੀਆਂ ਆਪਣੇ ਛੋਟੇ ਹਾਥੀ ਨੇ ਇਹਨਾਂ ਤੇ ਵੀ ਬਹੁਤ ਐਕਸ਼ਨ ਪਿਆ।
ਅੱਛਾ ਜੀ।
ਹਾਂਜੀ।
ਕਿੱਦਾਂ ਸਰ?
ਸੱਤ ਅੱਠ ਕੁਇੰਟਲ ਮਾਲ ਸਾਵੇਂ ਤਾਂ ਗੱਡੀ ਤੇ ਜਾਣਾ ਜੀ, ਸਾਵੇਂ ਇਹ ਤੇ ਲੈ ਜਾਂਦੇ ਆ ਟੈਂਪੂ ਤੇ।
ਹਾਂਜੀ।
ਕਿੰਨਾ ਫਰਕ ਆ ਜੀ ਮੋਟਰ ਮੋਟਰਸਾਈਕਲ ਤੇ ਕਿੰਨਾ ਫਰਕ ਆ, ਇਹ ਚੱਕਰ ਆ।
ਤੁਹਾਡੇ ਕੋਲ ਕਿੰਨੇ ਘੋੜੇ ਨੇ?
ਮੇਰੇ ਕੋਲ ਤਾਂ ਇੱਕੋ ਹੀ ਘੋੜਾ ਜੀ।
ਅੱਛਾ।
ਹਾਂਜੀ।
ਫਿਰ ਉਹਨੂੰ ਕਿੱਦਾਂ ਪਾਲਦੇ ਹੋ? ਪਾਲਣਾ ਔਖਾ ਨਹੀਂ ਹੁੰਦਾ?
ਪਾਲਣਾ ਤਾਂ ਹੁਣ ਪੈਂਦਾ ਹੀ ਹੈ ਜੀ, ਫਿਰ ਹੁਣ ਕੀ ਕਰੀਏ।
ਕਿੰਨੇ ਟਾਈਮ ਤੋਂ ਇੱਦਾਂ ਚੱਲ ਰਿਹਾ ਤੁਹਾਡਾ?
ਤੇ ਦੋ ਦੋ ਤਿੰਨ ਸਾਲ ਹੋ ਗਏ ਬਣਿਆ ਨੂੰ, ਤਿੰਨ ਸਾਲ ਹੋ ਚੱਲੇ ਜੀ।
ਤਿੰਨ ਸਾਲ ਹੋ ਗਏ।
ਤਿੰਨ ਸਾਲ ਤੋਂ ਇੱਦਾਂ ਚੱਲ ਰਿਹਾ, ਤੁਸੀਂ ਇਹਦੀ ਕੋਈ ਕੰਪਲੇਂਟ ਨਹੀਂ ਕੀਤੀ?
ਅਸੀਂ ਕਿਹਦੇ ਕੋਲੇ ਕੰਪਲੇਂਟ ਕਰੀਏ ਜੀ, ਦੱਸੋ?
ਇਹ ਉਹਨਾਂ ਦੇ ਬੰਦੇ ਲੇਬਰ ਵਾਲੇ ਆ, ਉਹਨਾਂ ਨੇ ਮੋਟਰਸਾਈਕਲ ਗੱਡੀਆਂ ਤੋਂ ਬਣਾ ਲਏ, ਘੋੜੇ ਰੇੜੇ ਹੁਣ ਛੱਡਦੇ ਆ। ਹੁਣ ਇਹਨਾਂ ਵਰਗਿਆਂ ਕੋਲੇ ਹਾਥੀ ਆ, ਇਹਨਾਂ ਨੂੰ ਗੇੜਾ ਨਹੀਂ ਮਿਲਦਾ ਦੋ ਦੋ ਦਿਨ, ਐ ਕਿੱਥੇ ਜਾਣਗੇ?
ਹਾਥੀਆਂ ਨੂੰ ਵੀ ਨਹੀਂ ਮਿਲਦਾ ਜੀ, ਸਹੀ ਗੱਲ ਆ।
ਅਸੀਂ ਕਿਸ਼ਤਾਂ 'ਚ ਗੱਡੀ ਲਿੱਤੀ ਹੋਈ ਆ, ਕਿਸ਼ਤ ਭਰਾਉਂਦੇ ਪਏ ਆ ਤੇ ਸਾਨੂੰ ਗੇੜਾ ਨਹੀਂ ਮਿਲਦਾ। ਜਿਹੜੇ ਰੇਟ 'ਚ ਅਸੀਂ ਛੋਟੇ ਹਾਥੀ ਦਾ ਗੇੜਾ ਲਾਉਂਦੇ, ਉਹ ਰੇਟ ਤੇ ਮੋਟਰਸਾਈਕਲ ਵਾਲੇ ਲੈ ਜਾਂਦੇ। ਆਪ ਆਪਾਂ ਨੂੰ ਪੁਲਿਸ ਵਾਲੇ ਨੂੰ ਖਰਚਾ ਦੇਣਾ ਪੈਂਦਾ, ਚਲਾਨ ਹੋ ਜਾਂਦਾ। ਇਹ ਤਾਂ ਪੈਸੇ ਦੇ ਦੇ ਕੇ ਨਿਕਲੀ ਜਾਂਦੇ ਆ, ਇਹਨਾਂ ਨੂੰ ਕੋਈ ਪੁੱਛਦਾ ਨਹੀਂ। ਸਰਕਾਰ ਕੋਲੋਂ ਕੋਈ ਉਹ ਨਹੀਂ ਹੈਗੀ ਆ।
ਆ ਜਿਹੜਾ ਮੋਟਰਸਾਈਕਲ ਦੇ ਪਿੱਛੇ ਰੇੜਾ ਲਗਾਇਆ ਹੋਇਆ, ਇਹਨੇ ਜੋ ਹੈ ਸਾਰਿਆਂ ਦਾ ਕੰਮ ਠੱਪ ਕਰਤਾ ਹੈ।
ਸਾਰੇ ਨਾ ਭਾਜੀ, ਬਸ ਗੱਡੀਆਂ ਤਾਂ ਏਦਾਂ ਹੀ ਰਹਿ ਗਈਆਂ, ਕਿਸ਼ਤਾਂ ਭਰਦੇ ਰਹੋ ਬਸ। ਕਿੱਥੋਂ ਭਰਾਈਏ ਕਿਸ਼ਤਾਂ? ਕਿਸ਼ਤਾਂ ਟੁੱਟ ਰਹੀ ਹੈ, ਪੇਪਰ ਟੁੱਟ ਰਹੇ, ਚਲਾਨ ਹੋ ਰਹੇ ਨੇ ਲੰਮੇ ਮਾਲ ਦੇ। ਹਾਂਜੀ,
ਕਿਸੇ ਨੇ ਵੀ ਇੱਥੇ ਖੜੇ ਕਿਸੇ ਬੰਦੇ ਨੇ ਵੀ ਕਿਸੇ ਕੋਲ ਕੰਪਲੇਂਟ ਨਹੀਂ ਕੀਤੀ ਜਾ ਕੇ?
ਕਿਸੇ ਨੇ ਨਹੀਂ ਕੀਤੀ ਜੀ।
ਕਲਮੇਟ ਕਿਤੇ ਕੋ ਕਰੀਏ ਜੀ, ਕਲਮੇਟ ਕਿਤੇ ਕੋ ਕਰੀਏ? ਪੁਲਿਸ ਸਭ ਪੈ ਪੂਏ ਦੇ ਕੇ ਨਿਕਲ ਜਾਂਦੇ ਆ।
ਇਹ ਆਏ ਆ ਜੀ ਮੀਡੀਆ ਦੇ, ਅਸੀਂ ਨਾ ਅਖਬਾਰਾਂ 'ਚ ਮੀਡੀਆ ਦੇ ਵਿੱਚ ਹੀ ਇਹ ਖਬਰਾਂ ਉਦੋਂ ਪੜ੍ਹੀਆਂ ਸੀ ਮਾਨ ਸਰਕਾਰ ਦੀਆਂ ਵੀ ਕੋਈ ਗੱਲ ਨਹੀਂ, ਇਹਨਾਂ ਨੂੰ ਫੜਿਓ ਨਾ, ਚਲਾਈ ਜਾਣ। ਵੀ ਸਰ ਸਰਕਾਰ ਖੁਦ ਇਹਦੇ ਵਿੱਚ ਆ ਵੀ ਅਸੀਂ ਵੱਧ ਤੋਂ ਵੱਧ ਇਹ ਕੰਪਲੇਂਟ ਜੇ ਕਰ ਵੀ ਸਕਦਾ ਇਕੱਠੇ ਹੋ ਕੇ ਡੀਸੀ ਕੋਲੇ।
ਮੋਗੇ ਵਿੱਚ ਬੰਦ ਹੋਏ ਆ, ਮੋਗੇ ਵਿੱਚ ਬੰਦ ਹੋਏ ਆ। ਹੁਣ ਮੋਗੇ ਬੰਦ ਹੋਏ ਆ ਤੇ ਸਾਰੇ ਪਾਸੇ ਕਿਉਂ ਨਹੀਂ ਇਲੈਕਸ਼ਨ ਲੈਂਦੇ? ਪੈਸੇ ਲੈ ਲੈ ਛੱਡ ਦਿੰਦੇ ਆ। ਹੁਣ ਇਹਨਾਂ ਨੂੰ ਵੀ ਦਿੰਦਾ ਹੀ ਆ, ਮੋਟਰਸਾਈਕਲ ਦਾ ਚਲਾਨ ਇਕੱਲੇ ਦਾ ਕਰ ਦਿੰਦੇ ਦੋ ਬੰਦਿਆਂ ਦਾ। ਹੁਣ ਇੰਨਾ ਮਾਲ ਲੈ ਕੇ ਜਾਂਦੇ, ਉਹਨਾਂ ਦਾ ਚਲਾਨ ਕਰਦੇ ਨਹੀਂ, ਉਹਨਾਂ ਨੂੰ ਬੌਂਡ ਨਹੀਂ ਕਰਦੇ, ਬੰਦ ਨਹੀਂ ਕਰਦੇ।
ਉਹਨਾਂ ਦਾ ਕੋਈ ਚਲਾਨ ਨਹੀਂ ਕਰਦਾ। ਮੋਟਰਸਾਈਕਲ ਤੇ ਦੋ ਬੰਦੇ ਬੈਠੇ ਹੋਣ, ਜਦੇ ਥੱਲੇ ਲਾ ਲੈਂਦੇ ਆ।
ਇੱਕ ਇੱਕ ਬੰਦਾ ਚਾਰ ਗੱਡੀਆਂ ਪਾਇਆ ਹੋਇਆ, ਦੋ ਸੌ ਰੁਪਏ ਤੇਲ ਕੱਟ ਕੇ ਅੱਧਾ ਖਰਚਾ ਲਈ ਜਾਂਦਾ, ਉਹਦੀ ਦਿਹਾੜੀ ਚਾਰ ਪੰਜ ਹਜ਼ਾਰ ਬਣਦੀ। ਅਸੀਂ ਕਿਸ਼ਤਾਂ 'ਚ ਗੱਡੀ ਲੈ ਕੇ ਵੀ ਦਿਨ 'ਚ ਹਜ਼ਾਰ ਬਾਰਾਂ ਸੌ ਤੋਂ ਜਿਹੜਾ ਲੋਡ ਕਰਕੇ ਸ਼ਾਮ ਨੂੰ ਲੋਡ ਕਰਨਾ, ਸਵੇਰੇ ਛੇ ਵਜੇ ਲੈ ਜਾਣਾ, ਪੁਲਿਸ ਦੇ ਡਰ ਕੇ ਮਾਰੇ ਵੀ ਚਲਾਨ ਨਾ ਹੋ ਜਾਏ ਸਾਡੀ ਗੱਡੀ ਦਾ, ਉਹ ਤਾਂ ਕਰਕੇ ਵੀ ਆਪਣਾ ਕੰਮ ਠੱਪ ਚੱਲ ਰਿਹਾ, ਮੋਟਰਸਾਈਕਲ ਚੱਲੀ ਜਾਂਦੇ ਆ। ਗੱਲ ਇਹ ਹੈ।
ਕਹਿ ਰਹੇ ਕਿ ਕਿਸ਼ਤਾਂ ਤੇ ਗੱਡੀਆਂ ਲਿੱਤੀਆਂ ਨੇ, ਪਰ ਜੋ ਉਹਦਾ ਅਸੀਂ ਪੂਰਾ ਪੂਰਾ ਕਮਾ ਨਹੀਂ ਪਾ ਰਹੇ। ਕੀ ਕਹਿਣਾ ਚਾਹ ਰਹੇ?
ਅਸੀਂ ਤੁਹਾਡੇ ਮਾਧਿਅਮ ਰਾਹੀਂ, ਮੀਡੀਆ ਰਾਹੀਂ, ਚੈਨਲ ਰਾਹੀਂ ਇਹ ਸਰਕਾਰ ਨੂੰ ਕਰਨੇ ਚਾਹੁੰਦਾ, ਬਾਕੀ ਮੀ- ਸਮੁੱਚੇ ਮੀਡੀਆ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਇਹ ਆਵਾਜ਼ ਨੂੰ ਜ਼ੋਰ ਸ਼ੋਰ ਨਾਲ ਉਠਾਇਆ ਜਾਵੇ ਤਾਂ ਕਿ ਸਾਡਾ ਮਸਲਾ ਕਿਸੇ ਹੱਲ ਹੋ ਸਕੇ।
ਸ ਜਿਵੇਂ ਕਿ ਤੁਸੀਂ ਦੇਖਿਆ ਅ, ਜੋ ਮੋਟਰਸਾਈਕਲ ਦੇ ਪਿੱਛੇ ਰੇੜੇ ਲਗਾ ਦਿੱਤੇ ਜਾਂਦੇ ਆ ਤੇ ਉੱਤੇ ਤੇ ਅ, ਜੋ ਕੁਇੰਟਲਾਂ ਦੇ ਹਿਸਾਬ ਦੇ ਨਾਲ ਜੋ ਸਮਾਨ ਲੋਡ ਕਰ ਦਿੱਤਾ ਜਾਂਦਾ ਹੈ, ਉਸਨੇ ਜੋ ਹੈ ਇਹਨਾਂ ਦਾ ਛੋਟੇ ਹਾਥੀ ਤੋਂ ਲੈ ਕੇ ਜੋ ਘੋੜੇ ਤੇ ਸਮਾਨ ਲੱਦਿਆ, ਉਹਨਾਂ ਦਾ ਸਾਰਿਆਂ ਦਾ ਕੰਮ ਜੋ ਹੈ ਠੱਪ ਕਰ ਦਿੱਤਾ ਹੈ। ਅ, ਇਹਨਾਂ ਦਾ ਕਹਿਣਾ ਹੈ ਕਿ ਜੋ ਸਰਕਾਰ ਹੈ ਇਹਦੇ ਉੱਤੇ ਐਕਸ਼ਨ ਲਿੱਤਾ ਜਾਵੇ, ਇਲੀਗਲ ਹੈ, ਇਹਨੂੰ ਜਲਦ ਤੋਂ ਜਲਦ ਬੰਦ ਕਰ ਦਿੱਤਾ ਜਾਵੇ ਤਾਂ ਕਿ ਜੋ ਸਾਡਾ ਰੋਜ਼ਗਾਰ ਹੈ ਫਿਰ ਤੋਂ ਪਟਰੀ ਦੇ ਉੱਤੇ ਆ ਸਕੇ। ਹੁਣ ਲਈ ਇੰਨਾ ਹੀ, ਤੇ ਇਦਾਂ ਦੀਆਂ ਹੋਰ ਵੀ ਜੋ ਅਪਡੇਟਸ ਨੂੰ ਜਾਣਨ ਦੇ ਲਈ, ਖਬਰਾਂ ਨੂੰ ਜਾਣਨ ਦੇ ਲਈ ਅ, ਜੁੜੇ ਰਹੋ the city headlines ਦੇ ਨਾਲ।